ਇੱਕ ਨਾ ਬਾਈ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਤੇ ਆਪਾਂ ਹਰ ਸਾਲ ਦੇਖਦੇ ਆਉਣੇ ਆ ਵੀ ਜਿਹੜਾ ਨਰਮਾ ਜਿਹੜਾ ਉਹ ਹੁੰਦਾ ਨਹੀਂ ਬਾਈ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਬਾਈ ਐਤਕੀ ਜਿਹੜੀ ਸੁੰਡੀ ਆ ਜਿਹੜੀ ਉਹ ਦੇਖਣ ਨੂੰ ਮਿਲੀ ਆ ਨਰਮੇ ਦੇ ਵਿੱਚ। ਤੇ ਹੁਣ ਜਿਹੜਾ ਆਪਾਂ ਨਰਮਾ ਉਹ ਵਾਹੀ ਜਾਂਦੇ ਆ। ਤੇ ਉਹ ਗਾਣਾ ਵੀ ਐਸੀ ਹੈ ਕਿ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਉਹ ਗੱਲ ਬਈ ਕਿਤੇ ਨਾ ਕਿਤੇ ਜਾ ਕੇ ਸਹੀ ਹੁੰਦੀ ਜਾਂਦੀ ਆ। ਤੇ ਬਈ ਆਪਾਂ ਨੂੰ ਜਿਹੜਾ ਝੋਨਾ ਜਿਹੜਾ ਉਹ ਮਜਬੂਰੀ ਦੇ ਵਿੱਚ ਹੀ ਆਪਾਂ ਨੂੰ ਲਾਉਣਾ ਪੈਂਦਾ। ਤੇ ਐਤਕੀ ਵਾਰ ਵੀ ਆਪਾਂ ਕੱਲ੍ਹ ਆਏ ਸੀ ਖੇਤ, ਤੇ ਕੱਲ੍ਹ ਆ ਕੇ ਜਦੋਂ ਆਪਾਂ ਚੈੱਕ ਕਰਿਆ ਤੇ ਨਰਮੇ ਦੇ ਵਿੱਚ ਆਪਾਂ ਨੂੰ ਬਈ ਸੁੰਡੀ ਆ ਜਿਹੜੀ ਉਹ ਦੇਖਣ ਨੂੰ ਮਿਲੀ ਆ। ਤੇ ਜੇ ਆਪਾਂ ਨੂੰ ਬੀਜ ਬੂ ਚੰਗੇ ਮਿਲ ਜਾਣ ਬਈ ਹਨਾ, ਤਾਂ ਆਪਾਂ ਨੂੰ ਜਿਹੜਾ ਨਰਮਾ ਉਹ ਵੀ ਆਪਾਂ ਨੂੰ ਜਿਹੜਾ ਬਹੁਤ ਜ਼ਿਆਦਾ ਮੁਨਾਫਾ ਦੇ ਜਾਂਦਾ ਬਈ। ਤੇ ਆਪਾਂ ਨੂੰ ਜਿਹੜਾ ਝੋਨਾ ਲਾਉਣ ਦੀ ਜਿਹੜੀ ਉਹ ਲੋੜ ਹੀ ਨਾ ਪਵੇ। ਤੇ ਨਾਲੇ ਜਿਹੜਾ ਆਪਾਂ ਧਰਤੀ ਦਾ ਪਾਣੀ ਹੈ ਜਿਹੜਾ ਉਹ ਖਤਮ ਕਰੀ ਜਾਂਦੇ ਆ। ਪਰ ਆਪਾਂ ਕਰਗੇ ਵੀ ਕੀ, ਆਪਣੀ ਮਜਬੂਰੀ ਆ ਬਈ ਹਨਾ, ਵੀ ਨਾ ਤਾਂ ਆਪਣੇ ਨਰਮਾ ਹੁੰਦਾ ਤੇ ਗਵਾਰਾ ਵੀ ਪਹਿਲਾਂ ਹੋ ਜਾਂਦਾ ਸੀ ਬਈ, ਹੁਣ ਆਪਣੇ ਗਵਾਰਾ ਵੀ ਹੁਣੋਂ ਹਟ ਗਿਆ। ਤੇ ਆਪਣੇ ਜਿਹੜੀ ਉਹ ਹੁੰਦਾ ਬਈ ਫਸਲ ਹੁੰਦੀ ਆ ਕਣਕ ਜਾਂ ਝੋਨਾ, ਤੇ ਜਾਂ ਹੋ ਜਾਂਦੀ ਆ ਆਪਣੇ ਬਈ ਮੂੰਗੀ, ਤੇ ਜਾਂ ਹੋ ਜਾਂਦੀ ਆ ਆਪਣੇ ਬਈ ਸਰੋਂ। ਤੇ ਹੁਣ ਆਪਾਂ ਜਿਹੜੇ ਉਹ ਲਾ ਨਹੀਂ ਸਕਦੇ, ਹੁਣ ਆਪਾਂ ਤਕਰੀਬਨ ਆਪਾਂ ਹੁਣ ਜਿਹੜਾ ਝੋਨੇ ਹੀ ਲਾ ਸਕਦੇ ਹਾਂ ਹਨਾ। ਤੇ ਇਹ ਚੀਜ਼ਾਂ ਦਾ ਵੀ ਸਰਕਾਰ ਨੂੰ ਦੇਖਣਾ ਚਾਹੀਦਾ ਹਨਾ, ਵੀ ਜਿਹੜਾ ਬੀਜ ਆ ਆਪਾਂ ਨੂੰ ਜਿਹੜਾ ਉਹ ਚੰਗਾ ਦੇਵੇ। ਤੇ ਪਹਿਲਾਂ ਸਰਕਾਰਾਂ ਨੂੰ ਤਾਂ ਇਹ ਭੰਡੀ ਗਏ ਬਈ ਹਨਾ, ਵੀ ਉਹ ਸਰਕਾਰ ਆਏ ਆ ਹਨਾ। ਪਰ ਬਈ ਇਹ ਵੀ ਨਾ ਕਹਿੰਦੇ ਸੀ ਵੀ ਬੀਜ ਦੇ ਵਿੱਚ ਜਿਹੜਾ ਉਹ ਸੋਧ ਕਰਕੇ ਜਿਹੜਾ ਬੀਜ ਐਤਕੀ ਵਾਰ ਜਿਹੜਾ ਦਿੱਤਾ ਜਾਊਗਾ। ਤੇ ਸੋਧ ਤਾਂ ਮੈਨੂੰ ਲੱਗਦਾ ਕਿਹੜੀ ਹੋਈ ਆ ਬਈ ਐਤਕੀ ਵਾਰ ਵੀ, ਤੇ ਐਤਕੀ ਵਾਰ ਵੀ ਜਿਹੜਾ ਆਪਾਂ ਨੂੰ ਜਿਹੜਾ ਉਹ ਸੁੰਡੀ ਦੇਖਣ ਨੂੰ ਮਿਲੀ ਜਾਂਦੀ ਆ। ਤੇ ਬਾਕੀ ਥੱਲੇ ਕਮੈਂਟ ਕਰਕੇ ਵੀ ਦੱਸਿਓ ਬਈ ਹਨਾ, ਕਿਹੜੇ ਕਿਹੜੇ ਏਰੀਏ ਦੇ ਵਿੱਚ ਨਰਮਾ ਲੱਗਦਾ ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜੀ ਉਹ ਸੁੰਡੀ ਦੇ ਦੇਖਣ ਨੂੰ ਮਿਲੀ ਆ। ਤੇ ਗਾਂਹ ਵਾਸਤੇ ਵੀ ਆਪਣੀ ਵੱਧ ਤੋਂ ਵੱਧ ਜਿਹੜਾ ਵੱਧ ਤੋਂ ਵੱਧ ਜਿਹੜੀ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜਾ ਹਰੇਕ ਆਪਣੇ ਭਰਾ ਤੱਕ ਜਿਹੜੀ ਉਹ ਪਹੁੰਚਦੀ ਹੋ ਜੇ। ਤੇ ਇੱਕ ਜਿਹੜੇ ਜਿਹੜੇ ਏਰੀਏ ਦੇ ਵਿੱਚ ਬਈ ਜਾਊਗੀ ਆਪਣੀ ਵੀਡੀਓ ਹਨਾ, ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹਨਾ, ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਕੋਈ ਵੀ ਮੇਰਾ ਭਰਾ ਨਰਮਾ ਬੀਜਿਆ ਕਿਸੇ ਮੇਰੇ ਭਰਾ ਨੇ ਤਾਂ ਉਹ ਜਾ ਕੇ ਸੁੰਡੀ ਜ਼ਰੂਰ ਚੈੱਕ ਕਰ ਲਿਓ। ਤੇ ਹੁਣ ਤਾਂ ਜਿਹੜਾ ਟਾਈਮ ਹੈਗਾ ਬਈ, ਆਪਾਂ ਜਿਹੜਾ ਸੱਬੀ ਆ ਜਿਹੜਾ ਝੋਨਾ ਉਹ ਲਾ ਸਕਦੇ ਆ, ਤੇ ਇਦੋਂ ਬਾਅਦ ਜਿਹੜਾ ਸੱਬੀ ਦਾ ਟਾਈਮ ਵੀ ਆ ਜਿਹੜਾ ਉਹ ਲੰਘਦਾ ਜਾਂਦਾ, ਤੇ ਇਦੋਂ ਬਾਅਦ ਜਿਹੜਾ ਆਪਣਾ ਵਾਹਣ ਆ ਜਿਹੜਾ ਉਹ ਵਿਹਲਾ ਨਾ ਵਿਹਲਾ ਨਾ ਰਹਿ ਜੇ। ਤਾਂ ਕਰਕੇ ਜਿਹੜੇ ਮੇਰੇ ਭਰਾ ਦੇ ਨਰਮਾ ਕੋਈ ਬੀਜੀ ਬੈਠਾ ਤੇ ਜਿਹੜੇ ਨੇ ਬੀਜਿਆ ਨਹੀਂ ਉਹਦਾ ਗੱਲ ਉਹ ਠੀਕ ਹੈ, ਪਰ ਜਿਹਨੇ ਬੀਜਿਆ ਬਈ ਉਹ ਜ਼ਰੂਰ ਜਾ ਕੇ ਚੈੱਕ ਕਰਿਓ ਹਨਾ, ਆਪਣੇ ਵਾਹਣ ਦੇ ਵਿੱਚ ਜਾ ਕੇ ਵੀ ਸੁੰਡੀ ਤਾਂ ਨਹੀਂ ਕਿਤੇ ਪਈ ਪਈ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹਨਾ, ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਹਨਾ ਵੀ ਆਪਣੀ ਵੀਡੀਓ ਕਿਵੇਂ ਬਣੀ ਹੈ ਹਨਾ।